ਵਿਆਹ ਵਾਲੀ ਸ਼ੇਰਵਾਨੀ ਵਾਪਸ ਕਰਕੇ ਪਰਤ ਰਿਹਾ ਸੀ ਨੌਜਵਾਨ, ਰਸਤੇ ਦੇ ਵਿੱਚ ਵਾਪਰ ਗਿਆ ਭਾਣਾ। ਦੋ ਦਿਨ ਪਹਿਲਾਂ ਹੀ ਹੋਇਆ ਸੀ ਅਜੇ ਨੌਜਵਾਨ ਦਾ ਵਿਆਹ। ਬਠਿੰਡਾ ਮੁਕਤਸਰ ਰੋਡ ਤੇ ਕਾਫੀ ਜ਼ਿਆਦਾ ਦਰਦਨਾਕ ਹਾਦਸਾ ਵਾਪਰਿਆ ਹੈ। ਆਪਣੇ ਵਿਆਹ ਵਾਲੀ ਸ਼ੇਰਵਾਨੀ ਵਾਪਸ ਕਰਕੇ ਆ ਰਹੇ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਦਰਦਨਾਕ ਮੌਤ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਨੌਜਵਾਨ ਦਾ ਜੀ ਦੋ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਨੌਜਵਾਨ ਸ਼ੇਰਵਾਨੀ ਵਾਪਸ ਕਰਕੇ ਜਿਵੇਂ ਹੀ ਪਰਤ ਰਿਹਾ ਸੀ ਤਾਂ ਮੁਕਤਸਰ ਬਠਿੰਡਾ ਰੋਡ ਉੱਤੇ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਕਿਸੇ ਨੇ ਵੀ ਨਹੀਂ ਸੋਚਿਆ ਹੋਵੇਗਾ ਕਿ ਜਿਹੜੀਆਂ ਖੁਸ਼ੀਆਂ ਦੀ ਸ਼ੁਰੂਆਤ ਉਹਦੀ ਜ਼ਿੰਦਗੀ ਦੇ ਵਿੱਚ ਹੋਣ ਵਾਲੀ ਹੈ, ਉਹ ਇਸ ਤਰ੍ਹਾਂ ਦੇ ਨਾਲ ਕਿਲਕਾਰੀਆਂ ਦੇ ਵਿੱਚ ਬਦਲ ਜਾਵੇਗੀ। ਤੇ ਨੌਜਵਾਨ ਮੁਕਤਸਰ ਦੇ ਕੋਟ ਭਾਈ ਦਾ ਰਹਿਣ ਵਾਲਾ ਸੀ, ਜਿਸ ਦੀ ਪਛਾਣ ਸਨਮਜੀਤ ਸਿੰਘ ਵਜੋਂ ਹੋਈ ਹੈ। ਦੋ ਦਿਨ ਪਹਿਲਾਂ ਹੀ ਅਜੇ ਨੌਜਵਾਨ ਦਾ ਵਿਆਹ ਹੋਇਆ ਸੀ।
ਇਧਰੋਂ ਮੁਕਤਸਰ ਕੰਨੀਓਂ ਟਰੱਕ ਆਉਂਦਾ ਸੀ ਜੀ, ਇਹ ਗੱਡੀ ਸਿਲੰਡਰਾਂ ਵਾਲੀ ਆ ਜੀ।
ਮੁਕਤਸਰ ਕੋਲੋਂ ਗੱਡੀ ਆਉਂਦੀ ਸੀ ਜੀ।
ਅੱਛਾ ਜੀ।
ਤੇ ਜਿਹੜੀ ਗੱਡੀ ਸੀਗੀ ਉਹ ਕੋਟ ਭਾਈ ਦੀ ਆ ਜੀ।
ਠੀਕ ਹੈ ਜੀ।
ਤੇ ਮੁੰਡਾ ਜਿਹੜਾ ਕੋਟ ਭਾਈ ਵਾਲਾ ਪਟਵਾਰੀ ਦਾ ਮੁੰਡਾ ਸੀ ਜੀ, ਉਹਨੂੰ ਦੋ ਤਿੰਨ ਦਿਨ ਹੋ ਗਏ ਉਹਦੇ ਵਿਆਹ ਹੋਏ ਨੂੰ ਅਜੇ।
ਅੱਛਾ ਜੀ।
ਤੇ ਉਹਦਾ ਟਾਇਰ ਫਟ ਗਿਆ ਜੀ ਗੱਡੀ ਦਾ।
ਠੀਕ ਹੈ ਜੀ।
ਗੱਡੀ ਆ ਕੇ ਜੀ ਫਿਰ ਇਹਦੇ ਵਿੱਚ ਵੱਜੀ ਆ ਕੇ।
ਇਹਨੇ ਬਹੁਤ ਬਚਤ ਕਰੀ ਜੀ, ਬਹੁਤ ਜ਼ਿਆਦਾ ਬਚਤ ਕਰੀ, ਪਰ ਇਹਨੂੰ ਖਿੱਚੀ।
ਹਾਂਜੀ ਹਾਂਜੀ, ਉਹਦੇ ਸਿਰ 'ਚ, ਹਾਂ
ਗੱਡੀ ਵੱਡੀ ਗੱਡੀ ਵਾਲੇ ਨੇ
ਹਾਂ, ਇਹਨੇ ਵਿਚਾਰੇ ਨੇ ਖਿੱਚ ਕੇ ਤੇ ਉਧਰ ਕਾਰ ਖੜੀ ਸੀ ਜੀ ਪਹਿਲੇ ਪਾਸੇ, ਉਹ ਤਾਂ ਬਚਾ ਕੇ ਤੇ ਇਹਨੇ ਫਿਰ ਐਂ ਕਰੀ ਫੇਰ ਜੀ, ਫੇਰ ਨਾ ਇਹਨੇ ਵਿਚਾਰੇ ਨੇ ਇੱਧਰ ਖਿੱਚਦੀ ਟਰੱਕ ਵਾਲੇ ਨੇ।
ਹਾਂਜੀ ਹਾਂਜੀ, ਉਹਦੇ ਸਿਰ 'ਚ ਸੱਟ ਆ ਜੀ, ਉਹਨੂੰ ਬਠਿੰਡੇ ਲੈ ਗਏ ਜੀ। ਹਾਂਜੀ, ਇਹ ਤਾਂ ਥੜੇ ਦੇ ਉੱਤੇ ਕੋਈ ਬੰਦਾ ਹੀ ਨਹੀਂ ਸੀ ਜੀ।
ਹਾਂ ਜੀ, ਹਾਂ,
ਜਾਨੀ ਨੁਕਸਾਨ?
ਜਾਂ ਉਹ
ਜਾਨੀ ਤੋਂ ਬਚ ਗਏ ਜੀ, ਕਿਰਾਂ
ਜਾਨੀ
ਜਾਨੀ ਪਤਾ ਨਹੀਂ,
ਹਜੇ ਪਤਾ ਨਹੀਂ,
ਮਾਲੀ ਨੁਕਸਾਨ ਹੀ ਹੋਇਆ।
ਹਾਂ ਉਹ ਇਕੱਲਾ ਹੀ ਜਾਣਾ ਸੀ ਜੀ, ਉਹਨੂੰ ਵਿੱਚੋਂ ਪੱਟ ਕੇ ਫਿਰ ਕੱਢਿਆ ਜੀ।
ਹਜੇ ਪਤਾ ਨਹੀਂ ਜੀ। ਕੱਲਾ ਜਾਣਾ ਸੀ ਇਹਦੇ, ਉਹ ਪੱਟ ਕੇ ਕੱਢੇ।
ਸੱਟ ਫੇਟ ਵੱਜੀ ਆ?
ਹਾਂ ਜੀ,
ਹਾਂਜੀ, ਸਿਰ 'ਚ ਸੱਟ ਵੱਜੀ ਉਹਦੇ ਜੀ। ਤੇ ਆ
ਅੱਛਾ ਜੀ।
ਕਾ ਟਰੱਕ ਵਾਲੇ ਦਾ ਕੋਈ ਕਸੂਰ ਨਹੀਂ ਜੀ, ਇਹ ਅਸੀਂ ਦੱਸ ਦਿੰਦੇ ਹਾਂ।
ਹਾਂਜੀ ਹਾਂਜੀ, ਇਹ ਥੜੇ ਦੇ ਉੱਤੇ ਕਈ ਵਾਰੀ ਬੰਦੇ ਬੈਠੇ ਹੁੰਦੇ ਆ ਜੀ,
ਹਾਂ, ਇਹ ਵੀ ਬਚ ਗਏ ਸੀ
ਹਾਂਜੀ,
ਇਹ ਅੱਜ ਹੈ ਨਹੀਂ ਸੀ, ਬਚਤ ਹੋ ਗਈ ਜੀ।
ਜੀ।
ਠੀਕ ਹੈ ਜੀ।
ਹਾਂ, ਖੜੇ ਦੇ ਉੱਤੇ ਟਰੱਕ ਸੀ, ਬਚ ਗਏ ਜੀ ਹਜੇ ਵੀ।
ਹਾਂ, ਥੜੇ ਥੜੇ ਦੇ ਉੱਤੇ ਚੜ ਗਿਆ ਜੀ। ਹਾਂਜੀ,
ਨਹੀਂ, ਅ, ਕੱਟ ਕੇ ਕਿਸ ਚੀਜ਼ ਨੂੰ ਕੱਢਿਆ ਗਿਆ?
ਉਹ ਟਰੱਕ ਕਾਰ ਜਿਹੜੀ ਉਹ ਖੜੀ ਹੈ ਜੀ,
ਉਹ ਜੀ ਕਾਰ ਖੜੀ ਹੈ ਜੀ।
ਅੱਛਾ ਅੱਛਾ, ਬਾਰੀ
ਹਾਂ
ਹਾਂਜੀ ਹਾਂਜੀ
ਉਹਦੀ ਕੱਢ ਕੇ ਉਹ।
ਹਾਂ, ਉਹਦੇ ਜੋ ਬੰਦਾ ਕੱਢਿਆ ਜੀ।
ਹਾਂਜੀ ਹਾਂਜੀ ਹਾਂਜੀ
ਉੱਥੇ ਅਸੀਂ ਇੱਥੇ ਡਾਕਟਰ ਸੀ ਜੀ, ਉਹ
ਹਾਂਜੀ,
ਹਾਂਜੀ ਹਾਂਜੀ।
ਡਾਕਟਰ ਦੇ ਅਸੀਂ ਦਾਖਲ ਕਰ ਲਿਆ। ਇਹਨਾਂ ਬਾਅਦ ਮੁਲਾਜ਼ਮ ਨੂੰ ਫੋਨ ਕਰਤਾ, ਫੋਨ ਕਰਕੇ ਉਸ ਤੋਂ ਬਾਅਦ ਅਸੀਂ ਹੋਰ ਉਹ ਜਿਹੜੀ ਆਪਣੀ ਕਿਹੜੀ ਗੱਡੀ ਲੈਂਦੀ ਆ, ਐਂਬੂਲੈਂਸ ਦੀ ਜੀ,
ਐਂਬੂਲੈਂਸ ਲੈ ਗਏ ਜੀ। ਹਾਂਜੀ
ਅੱਛਾ ਜੀ।
ਫਿਰ ਉਹਦੇ 'ਚ ਅਸੀਂ ਪਾ ਕੇ ਕਿਹੜਾ ਘੱਲਤਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂ ਜੀ, ਕਿਲੀ ਨਿਹਾਲ ਸਿੰਘ ਵਾਲਾ ਪਿੰਡ ਆ ਜੀ, ਕੋਈ ਗਲਤੀ ਨਹੀਂ ਵਿਚਾਰੇ ਟਰੱਕ ਵਾਲੇ ਦੀ ਤਾਂ ਕੋਈ ਗਲਤੀ ਨਹੀਂ ਜੀ।
ਹਾਂਜੀ, ਇਹ ਪਿੰਡ ਕਿਲੀ ਨਿਹਾਲ ਸਿੰਘ ਵਾਲੀ ਹੈ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਹਾਂਜੀ,
ਹਾਂ, ਜਿਹੜੀ ਗੱਲ ਆ, ਸੱਚੀ ਦੱਸਾਂਗੇ, ਝੂਠੀ ਕਰਦੇ ਨਹੀਂ ਜੀ।
ਬਿਲਕੁਲ।
ਮੁਕਤਸਰ ਤੋਂ ਮਨਪ੍ਰੀਤ ਮੋਨੂ ਦੇ ਨਾਲ Chardikla Time T V bureau report.